ਸਤਿ ਸ਼੍ਰੀ ਅਕਾਲ ਜੀ। ਨਾਵਲ ਲਾਲੀ ਭਾਗ 25, ਲੇਖਕ ਗੁਰਵਿੰਦਰ ਸਿੱਧੂ। ਹਿਸਾਬ ਕਿਤਾਬ ਜਿਹਾ ਆ ਜਾਂਦਾ ਜੇ ਕਿਧਰੇ ਦੁਨੀਆਂਦਾਰੀ ਦਾ, ਪਰਖ ਪਹਿਲਾਂ ਹੀ ਕਰ ਲੈਂਦੇ ਮਾੜੇ ਕਿਰਦਾਰਾਂ ਦੀ। ਚੰਗੇ ਵੇਲੇ ਤਾਂ ਸਭ ਆਪਣਾ ਆਪਣਾ ਕਹਿੰਦੇ ਸੀ, ਮਾੜੇ ਵਕਤ ਨੇ ਦੱਸੀ ਕੀਮਤ ਕਿਰਦਾਰਾਂ ਦੀ। ਲਾਲੀ ਵਾਪਸ ਰਸੋਈ ਵੱਲ ਜਾਣ ਲੱਗੀ। ਵਾਪਸ ਮੁੜਦੀ ਲਾਲੀ ਨੂੰ ਵੀਰੋ ਨੇ ਚਾਹ ਬਣਾਉਣ ਲਈ ਵੀ ਕਹਿ ਦਿੱਤਾ। ਲਾਲੀ ਨੇ ਬਿਨਾਂ ਕੁਝ ਬੋਲੇ ਹਾਂ ਵਿੱਚ ਸਿਰ ਹਿਲਾ ਦਿੱਤਾ ਅਤੇ ਵਾਪਸ ਰਸੋਈ ਵਿੱਚ ਚਲੀ ਗਈ। ਕੁਝ ਦੇਰ ਬੈਠਣ ਤੋਂ ਬਾਅਦ ਕਾਲਾ ਤੇ ਗੁਰੀ ਜਦੋਂ ਵਾਪਸ ਜਾਣ ਲੱਗੇ, ਬਿਸ਼ਨ ਕੌਰ ਨੇ ਉਹਨਾਂ ਨੂੰ ਚਾਹ ਦਾ ਕਹਿ ਕੇ ਫਿਰ ਤੋਂ ਬਿਠਾ ਲਿਆ। ਐਨੇ ਨੂੰ ਚਤਰਾ ਵੀ ਉਹਨਾਂ ਦੇ ਕੋਲ ਆ ਗਿਆ। ਵੀਰੋ ਨੇ ਲਾਲੀ ਨੂੰ ਚਾਹ ਲਿਆਉਣ ਲਈ ਆਵਾਜ਼ ਲਾਈ। ਵੀਰੋ ਦੀ ਆਵਾਜ਼ ਵਿੱਚ ਲਾਲੀ ਲਈ ਗੁੱਸਾ ਖੁੱਲ੍ਹ ਕੇ ਜ਼ਾਹਿਰ ਹੋ ਰਿਹਾ ਸੀ। 2 ਮਿੰਟ ਬਾਅਦ ਨੀਵੀਂ ਪਾਈ ਲਾਲੀ ਚਾਹ ਵੀ ਲੈ ਆਈ, ਪਰ ਲਾਲੀ ਨੇ ਇੱਕ ਵਾਰ ਵੀ ਕਿਸੇ ਵੱਲ ਅੱਖ ਚੱਕ ਕੇ ਨਹੀਂ ਦੇਖਿਆ ਸੀ। ਵੀਰੋ ਲਾਲੀ ਨੂੰ ਹਾਲੇ ਵੀ ਗੁੱਸੇ ਵਿੱਚ ਦੇਖ ਰਹੀ ਸੀ ਤੇ ਬੋਲ ਰਹੀ ਸੀ, ਪਰ ਲਾਲੀ ਨੇ ਇੱਕ ਵਾਰ ਵੀ ਅੱਗੋਂ ਕੋਈ ਜਵਾਬ ਨਾ ਦਿੱਤਾ। ਗੁਰੀ ਨੇ ਲਾਲੀ ਵੱਲ ਗੌਰ ਨਾਲ ਦੇਖਿਆ। ਲਾਲੀ ਨੀਵੀਂ ਪਾਈ ਖੜ੍ਹੀ ਹੋਈ ਸੀ, ਪਰ ਉਹਦੀਆਂ ਅੱਖਾਂ 'ਚੋਂ ਡਿੱਗਦੇ ਹੰਝੂ ਉਹਦੇ ਹੱਥ ਵਿੱਚ ਫੜੀ ਪਲੇਟ ਵਿੱਚ ਡਿੱਗ-ਡਿੱਗ ਕੇ ਮੋਤੀਆਂ ਵਾਂਗ ਚਮਕ ਰਹੇ ਸਨ। ਲਾਲੀ ਦੇ ਹੰਝੂਆਂ ਨੇ ਗੁਰੀ ਦੇ ਦਿਲ ਨੂੰ ਅੰਦਰ ਤੱਕ ਕਾਂਬਾ ਛੇੜ ਦਿੱਤਾ ਸੀ। ਲਾਲੀ ਦੇ ਮਾਸੂਮ ਤੇ ਭੋਲੇ-ਭਾਲੇ ਚਿਹਰੇ ਨੇ ਗੁਰੀ ਦੇ ਦਿਲ ਵਿੱਚ ਲਾਲੀ ਬਾਰੇ ਜਾਣਨ ਦੀ ਇੱਛਾ ਨੂੰ ਹੋਰ ਵੀ ਜ਼ਿਆਦਾ ਵਧਾ ਦਿੱਤਾ ਸੀ। ਉਹ ਲਾਲੀ ਬਾਰੇ ਜਾਣਨਾ ਚਾਹੁੰਦਾ ਸੀ। ਚਾਹ ਦੀ ਇੱਕ-ਇੱਕ ਘੁੱਟ ਨਾਲ ਲਾਲੀ ਜਿਵੇਂ ਗੁਰੀ ਦੇ ਅੰਦਰ ਤੱਕ ਵਸਦੀ ਜਾ ਰਹੀ ਸੀ। ਕੋਲੇ ਖੜ੍ਹੀ ਲਾਲੀ ਨਾਲ ਖਹਿ ਕੇ ਆਉਂਦੀ ਮਿੰਨੀ-ਮਿੰਨੀ ਹਵਾ ਜਿਵੇਂ ਗੁਰੀ ਨੂੰ ਲਾਲੀ ਨਾਲ ਹੁੰਦੇ ਗਲਤ ਵਤੀਰੇ ਬਾਰੇ ਚੰਗੀ ਤਰ੍ਹਾਂ ਜਾਣੂ ਕਰਵਾ ਰਹੀ ਸੀ। ਗੁਰੀ ਨੇ ਚਾਹ ਦਾ ਖਾਲੀ ਕੱਪ ਖੁਦ ਹੀ ਖੜ੍ਹਾ ਹੋ ਕੇ ਪਲੇਟ ਵਿੱਚ ਰੱਖਣਾ ਚਾਹਿਆ, ਤਾਂ ਜੋ ਉਹ ਲਾਲੀ ਦੇ ਹੰਝੂਆਂ ਪਿੱਛੇ ਲੁਕੇ ਚਿਹਰੇ ਨੂੰ ਪੜ੍ਹ ਸਕੇ। ਪਰ ਜਿਵੇਂ ਹੀ ਗੁਰੀ ਮੰਜੇ ਤੋਂ ਖੜ੍ਹਾ ਹੋਇਆ, ਲਾਲੀ ਨੇ ਬਿਜਲੀ ਦੀ ਚਮਕ ਵਾਂਗ ਖਾਲੀ ਪਲੇਟ ਗੁਰੀ ਦੇ ਅੱਗੇ ਕਰਕੇ ਖਾਲੀ ਕੱਪ ਪਲੇਟ ਵਿੱਚ ਰੱਖਣ ਦਾ ਇਸ਼ਾਰਾ ਕਰ ਦਿੱਤਾ। ਗੁਰੀ ਨੇ ਖੜ੍ਹਾ ਹੋ ਕੇ ਖਾਲੀ ਕੱਪ ਲਾਲੀ ਦੀ ਅੱਗੇ ਕੀਤੀ ਪਲੇਟ ਵਿੱਚ ਰੱਖ ਦਿੱਤਾ। ਗੁਰੀ ਨੇ ਲਾਲੀ ਦੇ ਚਿਹਰੇ ਵੱਲ ਗੌਰ ਨਾਲ ਦੇਖਿਆ। ਲਾਲੀ ਦੀਆਂ ਅੱਖਾਂ 'ਚੋਂ ਹੰਝੂ ਨਿਕਲ ਕੇ ਕੋਇਆਂ ਵਿੱਚ ਹਾਲੇ ਵੀ ਖੜ੍ਹੇ ਹੋਏ ਸੀ। ਲਾਲੀ ਦੇ ਚਿਹਰੇ ਦੇ ਭੋਲੇਪਨ ਨੇ ਗੁਰੀ ਦੇ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਵੀ ਖੜ੍ਹੇ ਕਰ ਦਿੱਤੇ ਸੀ, ਜਿਨ੍ਹਾਂ ਦੇ ਜਵਾਬ ਗੁਰੀ ਨੂੰ ਸਿਰਫ਼ ਲਾਲੀ ਕੋਲੋਂ ਹੀ ਮਿਲ ਸਕਦੇ ਸੀ। ਲਾਲੀ ਨੇ ਪਿੱਛੇ ਵੱਲ ਮੁੜਦੀ ਨੇ ਆਪਣਾ ਮੂੰਹ ਘੁਮਾਇਆ ਤੇ ਚੋਰੀ-ਚੋਰੀ ਆਪਣੀਆਂ ਅੱਖਾਂ ਵਿੱਚ ਆਏ ਹੰਝੂਆਂ ਨੂੰ ਹੱਥ ਨਾਲ ਸਾਫ਼ ਕਰਨ ਲੱਗੀ। ਅਜੇ ਲਾਲੀ ਨੇ ਆਪਣਾ ਹੱਥ ਅੱਖਾਂ ਤੋਂ ਪਾਸੇ ਕੀਤਾ ਹੀ ਸੀ ਕਿ ਵੀਰੋ ਦੀ ਗਰਜਵੀਂ ਆਵਾਜ਼ ਵਿੱਚ ਫਿਰ ਤੋਂ ਲਾਲੀ ਦੇ ਕੰਨੀਂ ਪਈ। ਲਾਲੀ ਚੁੱਪਚਾਪ ਹੀ ਨੀਵੀਂ ਪਾਈ ਤੁਰਦੀ ਹੋਈ ਕਮਰੇ ਵਿੱਚੋਂ ਬਾਹਰ ਆ ਗਈ ਅਤੇ ਚਾਹ ਦੇ ਖਾਲੀ ਕੱਪਾਂ ਨੂੰ ਟੂਟੀ ਦੇ ਕੋਲੇ ਬਹਿ ਕੇ ਸਾਫ਼ ਕਰਨ ਲੱਗ ਪਈ।
ਗੁਰੀ ਦੀ ਅੰਦਰੋਂ ਨਿਗਾਹ ਲਾਲੀ ਵੱਲ ਹੀ ਸੀ। ਭਾਵੇਂ ਲਾਲੀ ਦਾ ਮੂੰਹ ਦੂਜੀ ਤਰਫ ਸੀ, ਪਰ ਫਿਰ ਵੀ ਗੁਰੀ ਮਹਿਸੂਸ ਕਰ ਰਿਹਾ ਸੀ ਕਿ ਲਾਲੀ ਰੋ ਰਹੀ ਹੈ। ਲਾਲੀ ਦੇ ਹੌਂਕਿਆਂ ਦੀ ਆਵਾਜ਼ ਜਿਵੇਂ ਗੁਰੀ ਨੂੰ ਆਪਣੇ ਅੰਦਰ ਤੋਂ ਹੀ ਸੁਣਾਈ ਦੇ ਰਹੀ ਸੀ। ਲਾਲੀ ਦਾ ਆਪਣੀ ਚੁੰਨੀ ਨਾਲ ਪੱਲਾ ਚੁੱਕ ਕੇ ਅੱਖਾਂ ਵਿੱਚ ਆਏ ਹੰਝੂਆਂ ਨੂੰ ਸਾਫ਼ ਕਰਨਾ ਤੇ ਫਿਰ ਮਜਬੂਰੀ ਵਿੱਚ ਹੀ ਆਪਣੇ ਕੰਮ ਵਿੱਚ ਲੱਗ ਜਾਣਾ ਗੁਰੀ ਦੇ ਦਿਲ ਨੂੰ ਅੰਦਰ ਤੱਕ ਝੰਜੋੜ ਰਿਹਾ ਸੀ। ਗੁਰੀ ਨਾਲ ਲਾਲੀ ਦਾ ਭਾਵੇਂ ਕੋਈ ਖੂਨ ਦਾ ਰਿਸ਼ਤਾ ਨਹੀਂ ਸੀ, ਪਰ ਫਿਰ ਵੀ ਲਾਲੀ ਦੇ ਹੰਝੂਆਂ ਅਤੇ ਬੇਵੱਸੀ ਨੇ ਗੁਰੀ ਦੇ ਦਿਲ ਨੂੰ ਆਪਣੇਪਨ ਵਿੱਚ ਹੁੰਦੇ ਦਰਦ ਦਾ ਅਹਿਸਾਸ ਕਰਵਾ ਦਿੱਤਾ ਸੀ। ਗੁਰੀ ਦੇ ਦਿਲ ਵਿੱਚ ਲਾਲੀ ਬਾਰੇ ਜਾਣਨ ਦੀ ਇੱਛਾ ਹੋਰ ਵੀ ਜ਼ਿਆਦਾ ਅੱਗ ਵਾਂਗ ਮੱਚਣ ਲੱਗ ਪਈ। ਕਾਲਾ ਕਿਸ਼ਨੇ ਨਾਲ ਗੱਲਾਂ ਕਰ ਰਿਹਾ ਸੀ, ਪਰ ਗੁਰੀ ਇੱਕਦਮ ਖੜ੍ਹਾ ਹੋਇਆ ਤੇ ਬਿਸ਼ਨ ਕੌਰ ਦੇ ਗੋਡੇ ਹੱਥ ਲਾਉਂਦਾ ਹੋਇਆ ਉੱਠ ਕੇ ਬਾਹਰ ਆ ਗਿਆ। ਪਰ ਗੁਰੀ ਦੀ ਨਿਗਾਹ ਹਾਲੇ ਵੀ ਲਾਲੀ ਤੇ ਹੀ ਟਿਕੀ ਹੋਈ ਸੀ। ਉਹ ਉਹਦੀ ਮਜਬੂਰੀ ਬਾਰੇ ਜਾਣਨਾ ਚਾਹੁੰਦਾ ਸੀ। ਆਖਰ ਕੋਈ ਇੰਨਾ ਕਠੋਰ ਕਿਵੇਂ ਹੋ ਸਕਦਾ ਹੈ? ਆਖਿਰ ਕੀ ਮਜਬੂਰੀ ਸੀ ਲਾਲੀ ਦੀ, ਜੋ ਬਿਨਾਂ ਕੁਝ ਕਹੇ ਵੀਰੋ ਦੀਆਂ ਗੱਲਾਂ ਨੂੰ ਸੁਣਦੀ ਰਹਿੰਦੀ ਸੀ? ਲਾਲੀ ਦੇ ਖਿਆਲਾਂ ਵਿੱਚ ਗੁਆਚਿਆ ਹੋਇਆ ਗੁਰੀ ਭਾਂਡੇ ਸਾਫ਼ ਕਰ ਰਹੀ ਲਾਲੀ ਦੇ ਕੋਲ ਆ ਕੇ ਰੁਕਿਆ। ਲਾਲੀ ਨੀਵੀਂ ਪਾਈ ਹੋਈ ਬੈਠੀ ਸੀ, ਪਰ ਉਹਦੀਆਂ ਅੱਖਾਂ ਵਿੱਚੋਂ ਨਿਕਲੇ ਹੰਝੂ ਉਹਦੇ ਗੋਹੇ ਨਾਲ ਲਿਬੜੇ ਪੈਰਾਂ ਉੱਪਰ ਡਿੱਗ ਰਹੇ ਸਨ। ਗੁਰੀ ਦੀਆਂ ਅੱਖਾਂ ਨੂੰ ਵੀ ਹੰਝੂਆਂ ਨਾਲ ਭਰ ਗਈਆਂ। ਗੁਰੀ ਨੂੰ ਆਪਣੇ ਕੋਲ ਖੜ੍ਹਾ ਦੇਖ ਕੇ ਲਾਲੀ ਨੇ ਆਪਣੀ ਬਾਂਹ ਨਾਲ ਆਪਣੀਆਂ ਅੱਖਾਂ ਵਿੱਚੋਂ ਨਿਕਲਦੇ ਹੰਝੂਆਂ ਨੂੰ ਸਾਫ਼ ਕੀਤਾ ਅਤੇ ਫਿਰ ਤੋਂ ਆਪਣੇ ਕੰਮ ਵਿੱਚ ਲੱਗ ਗਈ। ਗੁਰੀ ਲਾਲੀ ਨੂੰ ਬੁਲਾਉਣਾ ਚਾਹੁੰਦਾ ਸੀ, ਉਹਦੇ ਅੰਦਰ ਦੀਆਂ ਗੱਲਾਂ ਨੂੰ ਜਾਣਨਾ ਚਾਹੁੰਦਾ ਸੀ, ਪਰ ਗੁਰੀ ਦੇ ਮੂੰਹੋਂ ਇੱਕ ਵੀ ਲਫ਼ਜ਼ ਨਾ ਨਿਕਲ ਸਕਿਆ। ਜਾਂ ਫਿਰ ਲਾਲੀ ਦੇ ਹੰਝੂਆਂ ਨੇ ਗੁਰੀ ਨੂੰ ਇੱਕ ਜਿਉਂਦਾ ਜਾਗਦਾ ਮਿੱਟੀ ਦਾ ਬੁੱਤ ਬਣਾ ਦਿੱਤਾ ਸੀ। ਇੰਨੇ ਨੂੰ ਕਾਲਾ ਵੀ ਉੱਠ ਕੇ ਬਾਹਰ ਆ ਗਿਆ। ਗੁਰੀ ਨੂੰ ਖੜ੍ਹਾ ਦੇਖ ਕੇ ਉਹਨੂੰ ਲੱਗਿਆ ਸੀ ਕਿ ਸ਼ਾਇਦ ਮੇਰੇ ਆਉਣ ਦਾ ਹੀ ਇੰਤਜ਼ਾਰ ਕਰ ਰਿਹਾ ਹੈ। ਕਾਲੇ ਨੇ ਗੁਰੀ ਨੂੰ ਚੱਲਣ ਲਈ ਕਿਹਾ, ਪਰ ਗੁਰੀ ਦਾ ਦਿਲ ਨਹੀਂ ਕਰਦਾ ਸੀ ਕਿ ਮੈਂ ਲਾਲੀ ਬਾਰੇ ਜਾਣੇ ਬਗੈਰ ਹੀ ਇੱਥੋਂ ਜਾਵਾਂ। ਲਾਲੀ ਨੀਵੀਂ ਪਾਈ ਆਪਣੇ ਹੰਝੂਆਂ ਨੂੰ ਛੁਪਾਉਂਦੀ ਹੋਈ ਆਪਣਾ ਕੰਮ ਕਰ ਰਹੀ। ਕਾਲੇ ਨੇ ਗੁਰੀ ਨੂੰ ਫਿਰ ਤੋਂ ਚੱਲਣ ਲਈ ਕਿਹਾ। ਲਾਲੀ ਵੱਲ ਦੇਖਦਾ ਹੋਇਆ ਗੁਰੀ ਕਾਲੇ ਦੇ ਨਾਲ-ਨਾਲ ਤੁਰਨ ਲੱਗਿਆ। ਜਿੰਨਾ ਚਿਰ ਘਰ ਦੇ ਦਰਵਾਜ਼ੇ ਤੋਂ ਓਹਲੇ ਨਹੀਂ ਹੋ ਗਏ, ਓਨਾ ਚਿਰ ਗੁਰੀ ਲਾਲੀ ਵੱਲ ਪਿੱਛੇ ਮੁੜ-ਮੁੜ ਕੇ ਦੇਖਦਾ ਰਿਹਾ। ਲਾਲੀ ਭਾਂਡੇ ਸਾਫ਼ ਕਰਕੇ ਹੰਝੂਆਂ ਨੂੰ ਸਾਫ਼ ਕਰਦੀ ਹੋਈ ਉੱਠੀ ਅਤੇ ਰਸੋਈ ਵਿੱਚ ਰੱਖਣ ਲਈ ਚਲੀ ਗਈ। ਵੀਰੋ ਵੀ ਉੱਠ ਕੇ ਰਸੋਈ ਵਿੱਚ ਆ ਗਈ। ਵੀਰੋ ਨੂੰ ਆਈ ਦੇਖ ਕੇ ਲਾਲੀ ਨੇ ਨੀਵੀਂ ਪਾਈ ਤੇ ਆਪਣਾ ਕੰਮ ਕਰਦੀ ਰਹੀ। ਵੀਰੋ ਕੋਝੀਆਂ ਨਜ਼ਰਾਂ ਨਾਲ ਲਾਲੀ ਨੂੰ ਦੇਖ ਰਹੀ ਸੀ। ਵੀਰੋ ਦੇ ਮਨ ਵਿੱਚ ਸ਼ੱਕ ਹੋ ਗਿਆ ਸੀ ਕਿ ਚਤਰਾ ਤੇ ਲਾਲੀ ਨੇ ਇੱਕ ਦੂਜੇ ਨਾਲ ਕੋਈ ਗੱਲਬਾਤ ਕੀਤੀ ਹੈ। ਵੀਰੋ ਨੇ ਗੁਰੀ ਨੂੰ ਲਾਲੀ ਦੇ ਕੋਲ ਖੜ੍ਹਾ ਦੇਖ ਕੇ ਅੰਦਾਜ਼ਾ ਲਾ ਲਿਆ ਸੀ ਕਿ ਜ਼ਰੂਰ ਇਹਨਾਂ ਦੀ ਕੋਈ ਗੱਲ ਹੋਈ ਹੈ।
ਵੀਰੋ ਲਾਲੀ ਨੂੰ ਪੁੱਛਣਾ ਚਾਹੁੰਦੀ ਸੀ ਤੇ ਲਾਲੀ ਨੂੰ ਡਰਾ ਕੇ ਵੀ ਰੱਖਣਾ ਚਾਹੁੰਦੀ ਸੀ, ਪਰ ਨਾਲ-ਨਾਲ ਵੀਰੋ ਨੂੰ ਇਹ ਵੀ ਸੀ ਕਿ ਕਿਤੇ ਲਾਲੀ ਨੂੰ ਮੇਰੇ ਤੇ ਚਤਰੇ ਬਾਰੇ ਕੋਈ ਸ਼ੱਕ ਨਾ ਹੋ ਜਾਵੇ। ਵੀਰੋ ਨੇ ਲਾਲੀ ਨਾਲ ਗੱਲ ਕਰਨ ਦੇ ਬਹਾਨੇ ਨਾਲ ਲਾਲੀ ਤੋਂ ਪਾਣੀ ਦਾ ਗਲਾਸ ਮੰਗਿਆ। ਲਾਲੀ ਨੇ ਨੀਵੀਂ ਪਾਈ ਹੋਈ ਨੇ ਵੀਰੋ ਨੂੰ ਪਾਣੀ ਦਾ ਗਲਾਸ ਦੇ ਦਿੱਤਾ। ਵੀਰੋ ਨੂੰ ਪਾਣੀ ਦਾ ਗਲਾਸ ਦੇ ਕੇ ਲਾਲੀ ਬਾਹਰ ਆ ਗਈ। ਚਤਰਾ ਵੀ ਕਿਸ਼ਨੇ ਕੋਲੋਂ ਉੱਠ ਕੇ ਚਲਾ ਗਿਆ ਸੀ। ਲਾਲੀ ਆਪਣਾ ਕੰਮ ਕਰਨ ਲੱਗ ਪਈ। ਕੰਮ ਦੇ ਨਾਲ-ਨਾਲ ਲਾਲੀ ਸਾਰਿਆਂ ਦਾ ਖਿਆਲ ਵੀ ਰੱਖ ਰਹੀ ਸੀ। ਕਦੇ ਪਾਣੀ ਅਤੇ ਕਦੇ ਚਾਹ ਬਣਾ ਕੇ ਦਿੰਦੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਹੀ ਲਾਲੀ ਕੰਮ ਵਿੱਚ। ਭੋਲੀਆਂ ਸ਼ਕਲਾਂ ਤੇ ਬਾਹਲਾ ਇਤਬਾਰ ਨਾ ਕਰ ਦਿਲਾ, ਲੋਕ ਆਪਣਾ ਬਣ-ਬਣ ਕੇ ਹੀ ਡੰਗ ਜਾਂਦੇ। ਮਿੱਠੇ ਬੋਲ ਜ਼ਬਾਨੋਂ ਦਿਲੋਂ ਜ਼ਹਿਰ ਹੁੰਦੇ, ਪਈ ਮੁਸੀਬਤ ਤੇ ਫਿਰ ਮੂੰਹ ਫੇਰ-ਫੇਰ ਕੇ ਲੰਘ ਜਾਂਦੇ। ਵੀਰੋ ਭਾਵੇਂ ਬਿਲਕੁਲ ਠੀਕ ਹੋ ਚੁੱਕੀ ਸੀ, ਪਰ ਫਿਰ ਵੀ ਆਪਣੀ ਸਿਹਤ ਠੀਕ ਨਾ ਹੋਣ ਦਾ ਦਿਖਾਵਾ ਜਿਹਾ ਕਰਦੀ ਰਹੀ। ਘਰ ਦਾ ਸਾਰਾ ਕੰਮ-ਕਾਰ ਲਾਲੀ ਨੇ ਖੁਦ ਹੀ ਕੀਤਾ ਸੀ ਅਤੇ ਹਾਲੇ ਵੀ ਕਰ ਰਹੀ ਸੀ। ਬਿਸ਼ਨ ਕੌਰ ਵੀ ਅੰਦਰੋਂ ਉੱਠ ਕੇ ਬਾਹਰ ਆ ਗਈ। ਆਪਣੀ ਨਾਨੀ ਨੂੰ ਬਾਹਰ ਆਇਆ ਦੇਖ ਕੇ ਲਾਲੀ ਨੇ ਕਾਹਲੀ ਨਾਲ ਵਿਹੜੇ ਵਿੱਚ ਮੰਜਾ ਡਾਹ ਦਿੱਤਾ। ਕਿਸ਼ਨਾ ਹਾਲੇ ਵੀ ਅੰਦਰ ਪਿਆ ਹੋਇਆ ਸੀ। ਸ਼ਾਮ ਵੀ ਹੋ ਚੱਲੀ ਸੀ ਅਤੇ ਕਿਸ਼ਨੇ ਨੂੰ ਸ਼ਰਾਬ ਦੀ ਤੋੜ ਵੀ ਲੱਗਣ ਲੱਗ ਪਈ ਸੀ। ਪਰ ਕਿਸ਼ਨੇ ਨੇ ਆਪਣੀ ਮਾਂ ਬਿਸ਼ਨ ਕੌਰ ਨਾਲ ਵੀ ਵਾਅਦਾ ਕੀਤਾ ਸੀ ਕਿ ਮੈਂ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਵਾਂਗਾ। ਕਿਸ਼ਨਾ ਆਪਣੇ ਮਨ ਨੂੰ ਕਰੜਾ ਜਿਹਾ ਕਰਦਾ ਹੋਇਆ ਮੰਜੇ ਤੋਂ ਉੱਠਿਆ ਅਤੇ ਹੌਲੀ-ਹੌਲੀ ਤੁਰਦਾ ਹੋਇਆ ਬਾਹਰ ਆ ਗਿਆ। ਉਧਰ ਵੀਰੋ ਨੂੰ ਕਾਹਲੀ ਪਈ ਹੋਈ ਸੀ ਕਿ ਕਦੋਂ ਰਾਤ ਹੋਵੇ ਤੇ ਕਦੋਂ ਹਨੇਰਾ ਹੋਵੇ ਅਤੇ ਜਦੋਂ ਚਤਰੇ ਨਾਲ ਦੁਬਾਰਾ ਮੇਲ ਹੋਵੇ। ਵੀਰੋ ਦੇ ਅੰਦਰ ਚਤਰੇ ਨੂੰ ਮਿਲਣ ਦੀ ਤਾਂਘ ਹੱਦੋਂ ਜ਼ਿਆਦਾ ਵਧਣ ਲੱਗ ਪਈ ਸੀ। ਵੀਰੋ ਚਤਰੇ ਦੇ ਖਿਆਲਾਂ ਵਿੱਚ ਗੁਆਚੀ ਹੋਈ ਸੀ। ਲਾਲੀ ਰਸੋਈ ਵਿੱਚ ਖੜ੍ਹੀ ਖਾਣਾ ਬਣਾਉਣ ਲੱਗ ਪਈ ਅਤੇ ਵੀਰੋ ਆਪਣੇ ਕਮਰੇ ਵਿੱਚ ਜਾ ਕੇ ਚਤਰੇ ਲਈ ਤਿਆਰ ਹੋਣ ਲੱਗ ਪਈ। ਚਤਰੇ ਦੇ ਖਿਆਲਾਂ ਵਿੱਚ ਖੋਈ ਵੀਰੋ ਨੇ ਆਪਣੇ ਗੋਰੇ ਅਤੇ ਗੁੰਦਵੇਂ ਜਿਸਮ ਤੇ ਪਿੰਕ ਕਲਰ ਦਾ ਸੂਟ ਪਾ ਲਿਆ, ਜਿਹੜਾ ਵੀਰੋ ਦੇ ਜਿਸਮ, ਗੁੰਦਵੇਂ ਸਰੀਰ ਤੇ ਪੂਰੀ ਤਰ੍ਹਾਂ ਨਾਲ ਫਸਿਆ ਹੋਇਆ ਸੀ। ਵੀਰੋ ਦੇ ਨਰਮ ਅੰਗਾਂ ਦੀ ਬਣਾਵਟ ਸੂਟ ਵਿੱਚੋਂ ਦਿਖਾਈ ਦੇ ਰਹੀ ਸੀ। ਕੁੜਤੀ ਦਾ ਖੁੱਲ੍ਹਾ ਗੁਲਾਮਾ, ਪਿੱਠ ਤੇ ਬੰਨ੍ਹੀਆਂ ਸੂਟ ਦੀਆਂ ਤਣੀਆਂ, ਕੁਆਰੀਆਂ ਕੁੜੀਆਂ ਵਾਂਗ ਅੰਬਰਾਂ ਨੂੰ ਚੀਰਦੀ ਹੋਈ ਹਿੱਕ, ਸ਼ੀਸ਼ੇ ਮੂਹਰੇ ਖੜ੍ਹੀ ਵੀਰੋ ਵਾਰ-ਵਾਰ ਆਪਣੇ ਆਪ ਨੂੰ ਵੇਂਹਦੀ ਰਹੀ। ਥੋੜ੍ਹਾ-ਥੋੜ੍ਹਾ ਹਨੇਰਾ ਵੀ ਹੋਣ ਲੱਗ ਪਿਆ ਸੀ, ਪਰ ਵੀਰੋ ਦਾ ਇੱਕ-ਇੱਕ ਪਲ ਬਹੁਤ ਮੁਸ਼ਕਿਲ ਨਾਲ ਹੀ ਲੰਘ ਰਿਹਾ ਸੀ। ਲਾਲੀ ਨੇ ਰੋਟੀ ਬਣਾ ਕੇ ਆਪਣੇ ਮਾਮੇ ਕਿਸ਼ਨੇ ਅਤੇ ਨਾਨੀ ਬਿਸ਼ਨ ਕੌਰ ਨੂੰ ਫੜਾ ਦਿੱਤੀ ਅਤੇ ਵੀਰੋ ਨੂੰ ਆਵਾਜ਼ ਲਾ ਦਿੱਤੀ, ਪਰ ਵੀਰੋ ਆਪਣੇ ਹੁਸਨ ਨੂੰ ਸ਼ਿੰਗਾਰਨ ਵਿੱਚ ਰੁੱਝੀ ਹੋਈ ਸੀ। ਲਾਲੀ ਨੇ ਕੁਝ ਮਿੰਟ ਬਾਅਦ ਵੀਰੋ ਨੂੰ ਫਿਰ ਤੋਂ ਆਵਾਜ਼ ਲਾਈ, ਪਰ ਵੀਰੋ ਨੇ ਕੋਈ ਜਵਾਬ ਨਾ ਦਿੱਤਾ। ਵੀਰੋ ਆਪਣੇ ਹੁਸਨ ਨੂੰ ਸ਼ਿੰਗਾਰਨ ਵਿੱਚ ਮਸਤ ਹੋ ਰਹੀ ਸੀ। ਚਤਰੇ ਨੂੰ ਯਾਦ ਕਰ ਕਰ ਕੇ ਵੀਰੋ ਦਾ ਚਿਹਰਾ ਖਿੜਨ ਲੱਗ ਪਿਆ। ਆਪਣੇ ਲਾਲ-ਲਾਲ ਬੁੱਲ੍ਹਾਂ ਨੂੰ ਮੱਧਮ ਜਿਹੀ ਸੁਰਖੀ ਨਾਲ ਵੀਰੋ ਨੇ ਹੋਰ ਵੀ ਜ਼ਿਆਦਾ ਦਿਲਕਸ਼ ਬਣਾ ਲਿਆ।
ਵੀਰੋ ਦੀ ਗੋਰੀ ਹਿੱਕ ਪਾਏ ਤੰਗ ਜਿਹੇ ਸੂਟ ਵਿੱਚ ਪੂਰੀ ਫਸੀ ਹੋਈ ਸੀ। ਵਾਰ-ਵਾਰ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਦੀ ਵੀਰੋ ਨੇ ਖੁਦ ਹੀ ਆਪਣੀ ਖੱਬੀ ਗੱਲ੍ਹ ਉੱਪਰ ਕਾਲਾ ਟਿੱਕਾ ਲਾ ਲਿਆ। ਜਦੋਂ ਵੀਰੋ ਪੂਰੀ ਤਰ੍ਹਾਂ ਨਾਲ ਸੱਜ ਧੱਜ ਕੇ ਤਿਆਰ ਹੋ ਗਈ ਤਾਂ ਵੀਰੋ 18-20 ਸਾਲ ਦੀ ਕੁਆਰੀ ਕੁੜੀ ਵਾਂਗ ਲੱਗ ਰਹੀ ਸੀ। ਨਸ਼ੀਲੀਆਂ ਅੱਖਾਂ ਵਿੱਚ ਸੁਰਮਾ ਪਾ ਕੇ ਵੀਰੋ ਆਪਣੀਆਂ ਅਦਾਵਾਂ ਨੂੰ ਹੋਰ ਵੀ ਕਾਤਲ ਬਣਾ ਲਿਆ ਸੀ। ਪੈਰਾਂ ਵਿੱਚ ਝਾਂਜਰਾਂ ਪਾ ਕੇ ਪੋਲੇ-ਪੋਲੇ ਪੱਬ ਚੁੱਕਦੀ ਹੋਈ ਵੀਰੋ ਆਪਣੇ ਕਮਰੇ ਵਿੱਚੋਂ ਤੁਰ ਕੇ ਦੇਖਣ ਲੱਗ ਪਈ। ਕਦੇ ਆਪਣੇ ਚਿਹਰੇ ਨੂੰ ਦੇਖਦੀ ਅਤੇ ਕਦੇ ਆਪਣੇ ਪਿੱਛੇ ਵੱਲ ਦੇਖਣ ਲੱਗ ਜਾਂਦੀ। ਵੀਰੋ ਆਪਣੇ ਆਪ ਨੂੰ ਇੰਨੀ ਸੋਹਣੀ ਲੱਗ ਰਹੀ ਸੀ ਕਿ ਵੀਰੋ ਨੇ ਖੁਦ ਹੀ ਸ਼ਰਮਾ ਕੇ ਨੀਵੀਂ ਪਾ ਲਈ। ਜਿੰਨਾ ਚਾਅ ਵੀਰੋ ਨੂੰ ਅੱਜ ਚੜ੍ਹਿਆ ਨਹੀਂ ਸੀ, ਇੰਨਾ ਤਾਂ ਚਾਅ ਵੀਰੋ ਨੂੰ ਆਪਣੇ ਵਿਆਹ ਦਾ ਵੀ ਨਹੀਂ ਸੀ। ਵੀਰੋ ਨੂੰ ਚਾਰੇ ਪਾਸੇ ਚਤਰਾ ਹੀ ਨਜ਼ਰ ਆ ਰਿਹਾ ਸੀ। ਹੋਰ ਤਾਂ ਜਿਵੇਂ ਵੀਰੋ ਸਭ ਕੁਝ ਭੁੱਲ ਹੀ ਚੁੱਕੀ ਸੀ। ਕਦੇ ਵੀਰੋ ਨੂੰ ਚਤਰਾ ਆਪਣੇ ਕੋਲ ਖੜ੍ਹਾ ਮਹਿਸੂਸ ਹੁੰਦਾ ਅਤੇ ਕਦੇ ਵੀਰੋ ਨੂੰ ਆਪਣੇ ਸਾਹਮਣੇ ਖੜ੍ਹੀ ਅੱਖਾਂ ਵਿੱਚ ਅੱਖਾਂ ਪਾ ਕੇ ਦੇਖਦਾ ਮਹਿਸੂਸ ਹੋਣ ਲੱਗਦਾ। ਉਧਰ ਲਾਲੀ ਵੀਰੋ ਨੂੰ ਰੋਟੀ ਲਈ ਆਵਾਜ਼ ਲਾਉਂਦੀ ਹੋਈ ਵੀਰੋ ਦੇ ਕਮਰੇ ਦੇ ਦਰਵਾਜ਼ੇ ਤੱਕ ਆ ਗਈ। ਦਰਵਾਜ਼ੇ ਵਿੱਚ ਆ ਕੇ ਆਪਣੇ ਕਦਮਾਂ ਨੂੰ ਇੱਕਦਮ ਰੋਕਦੀ ਹੋਈ ਲਾਲੀ ਵੀਰੋ ਵੱਲ ਦੇਖਣ ਲੱਗੀ। ਲਾਲੀ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਇਹ ਮੇਰੀ ਮਾਮੀ ਵੀਰੋ ਹੀ ਹੈ, ਕਿਉਂਕਿ ਵੀਰੋ 18-20 ਸਾਲ ਦੀ ਕੁੜੀ ਵਾਂਗ ਲੱਗ ਰਹੀ ਸੀ। ਉੱਪਰੋਂ ਵੀਰੋ ਨਵੀਂ ਦੁਲਹਨ ਵਾਂਗ ਤਿਆਰ ਹੋ ਚੁੱਕੀ ਸੀ। ਵੀਰੋ ਨੂੰ ਇੰਨੀ ਜ਼ਿਆਦਾ ਤਿਆਰ ਹੋਈ ਦੇਖ ਕੇ ਲਾਲੀ ਨੂੰ ਵੀ ਬੜਾ ਅਜੀਬ ਜਿਹਾ ਲੱਗਿਆ। ਵੀਰੋ ਆਪਣੇ ਆਪ ਨੂੰ ਸ਼ਿੰਗਾਰਨ ਵਿੱਚ ਬਿਜ਼ੀ ਸੀ, ਜਿਸ ਕਰਕੇ ਵੀਰੋ ਨੂੰ ਲਾਲੀ ਦੇ ਆਉਣ ਦਾ ਪਤਾ ਵੀ ਨਾ ਲੱਗਿਆ। ਲਾਲੀ ਵੀਰੋ ਨੂੰ ਦਰਵਾਜ਼ੇ ਵਿੱਚ ਖੜ੍ਹੀ ਵੇਂਹਦੀ ਰਹੀ। ਨਾਲ-ਨਾਲ ਇਹ ਵੀ ਸੋਚਣ ਲੱਗ ਪਈ ਕਿ ਸਾਰਾ ਪਰਿਵਾਰ ਤਾਂ ਬਿਮਾਰ ਪਿਆ ਹੈ, ਫਿਰ ਮਾਮੀ ਜੀ ਇਸ ਤਰ੍ਹਾਂ ਤਿਆਰ ਕਿਉਂ ਹੋ ਰਹੀ ਹੈ? ਆਖਿਰ ਮਾਮੀ ਜੀ ਵੀ ਤਾਂ ਬਿਮਾਰ ਸੀ, ਪਰ ਵੀਰੋ ਦਾ ਇਸ ਤਰ੍ਹਾਂ ਤਿਆਰ ਹੋਣਾ ਲਾਲੀ ਦੀ ਸਮਝ ਤੋਂ ਬਾਹਰ ਹੋ ਰਿਹਾ ਸੀ। ਆਪਣੇ ਹੀ ਖਿਆਲਾਂ ਵਿੱਚ ਉਲਝੀ ਲਾਲੀ ਕੰਧ ਨਾਲ ਲੱਗ ਕੇ ਖੜ੍ਹੀ ਸੋਚਦੀ ਰਹੀ। ਉਧਰ ਵੀਰੋ ਨੂੰ ਵੀ ਇਸ਼ਕ ਦਾ ਪੂਰਾ ਰੰਗ ਚੜ੍ਹਿਆ ਹੋਇਆ ਸੀ। ਆਪਣੇ ਖਿਆਲਾਂ ਵਿੱਚ ਖੋਈ ਹੋਈ ਵੀਰੋ ਬਾਹਾਂ ਨੂੰ ਉੱਪਰ ਕਰਕੇ ਛਣ-ਛਣ ਕਰਦੀ ਝੂਮਣ ਲੱਗੀ। ਵੀਰੋ ਦੀਆਂ ਅੱਖਾਂ ਬੰਦ ਹੋ ਚੁੱਕੀਆਂ ਸਨ। ਵੀਰੋ ਨੂੰ ਤਾਂ ਐਵੇਂ ਦਾ ਅਹਿਸਾਸ ਹੋ ਰਿਹਾ ਸੀ ਜਿਵੇਂ ਚਤਰਾ ਹੀ ਉਸ ਦੇ ਸਾਹਮਣੇ ਖੜ੍ਹੀ ਹੋਵੇ ਤੇ ਉਸ ਨੂੰ ਦੇਖ ਰਿਹਾ ਹੋਵੇ। ਜਦੋਂ ਲਾਲੀ ਨੇ ਝੂਮਦੀ ਹੋਈ ਵੀਰੋ ਨੂੰ ਦੁਬਾਰਾ ਆਵਾਜ਼ ਲਾਈ ਤਾਂ ਵੀਰੋ ਇੱਕਦਮ ਰੁਕੀ ਅਤੇ ਲਾਲੀ ਵੱਲ ਮੁੜ ਕੇ ਦੇਖਣ ਲੱਗੀ। ਵੀਰੋ ਨੂੰ ਇੱਕ ਵਾਰ ਤਾਂ ਆਪਣੀਆਂ ਅੱਖਾਂ ਉੱਪਰ ਯਕੀਨ ਹੀ ਨਹੀਂ ਹੋਇਆ। ਦੁਬਾਰਾ ਤੋਂ ਆਪਣੀਆਂ ਅੱਖਾਂ ਨੂੰ ਮਸਲਿਆ ਅਤੇ ਦਰਵਾਜ਼ੇ ਵੱਲ ਦੇਖਣ ਲੱਗੀ। ਸਾਹਮਣੇ ਲਾਲੀ ਖੜ੍ਹੀ ਹੋਈ ਸੀ। ਵੀਰੋ ਕਾਹਲੀ ਨਾਲ ਲਾਲੀ ਤੇ ਆਪਣੇ ਆਪ ਨੂੰ ਛੁਪਾਉਣ ਦੀ ਕੋਸ਼ਿਸ਼ ਕਰਨ ਲੱਗੀ ਅਤੇ ਵੀਰੋ ਨੇ ਆਪਣੀ ਮੂੰਹ ਦੂਜੀ ਤਰਫ ਕਰ ਲਿਆ। ਥੱਲੇ ਡਿੱਗੀ ਚੁੰਨੀ ਨੂੰ ਚੁੱਕ ਕੇ ਕਾਹਲੀ ਨਾਲ ਸਿਰ ਉੱਪਰ ਲੈ ਲਿਆ ਅਤੇ ਚੁੰਨੀ ਦੀ ਬੁੱਕਲ ਮਾਰ ਕੇ ਆਪਣੇ ਆਪ ਨੂੰ ਢੱਕਣ ਦੀ ਕੋਸ਼ਿਸ਼ ਕਰਨ ਲੱਗੀ।
ਤੈਨੂੰ ਪਤਾ ਨਹੀਂ, ਜਦੋਂ ਕਿਸੇ ਦੇ ਕਮਰੇ ਵਿੱਚ ਆਈਦਾ ਹੈ, ਪਹਿਲਾਂ ਪੁੱਛ ਲੈਣਾ ਚਾਹੀਦਾ ਹੁੰਦਾ ਹੈ? ਅਕਲ ਹੈ ਜਾਂ ਨਹੀਂ ਤੈਨੂੰ? ਆਪ ਤਾਂ ਮਰ ਗਏ, ਮੇਰੇ ਪੱਲੇ ਪਾ ਗਏ ਕਲਮੂਹੀ ਨੂੰ। ਲਾਲੀ। ਬੜਾ ਮਹਿੰਗਾ ਪਿਆ ਸਫ਼ਰ ਚੰਦ ਲਫ਼ਜ਼ਾਂ ਦੀ ਬਗਾਵਤ ਦਾ। ਨਾ ਚੁੱਕਦੇ ਕਲਮ ਤਾਂ ਚੰਗਾ ਸੀ, ਡੁੱਬ ਜਾਂਦੇ ਕਿਸੇ ਕਿਨਾਰੇ ਤੋਂ ਦੂਰ ਹੋ ਕੇ। ਉਹਦੀਆਂ ਅੱਖਾਂ 'ਚ ਨਾ ਵੇਂਹਦੇ ਤਾਂ ਚੰਗਾ ਸੀ, ਲੰਘ ਜਾਂਦੇ ਉਹਨੂੰ ਨਜ਼ਰਅੰਦਾਜ਼ ਕਰਕੇ। ਉਹਦੀਆਂ ਅਦਾਵਾਂ ਨੂੰ ਨਾ ਵੇਂਹਦੇ ਤਾਂ ਚੰਗਾ ਸੀ। ਮੈਨੂੰ ਪਤਾ ਸੀ ਪਹਿਲੇ ਦਿਨ ਤੋਂ ਕਿ ਉਹ ਬੇਵਫ਼ਾ ਹੈ, ਉਹਦੀਆਂ ਗੱਲਾਂ ਤੇ ਐਤਬਾਰ ਨਾ ਕਰਦੇ ਤਾਂ ਚੰਗਾ ਸੀ। ਲਾਲੀ ਦੇ ਮੂੰਹੋਂ ਇੱਕ ਵੀ ਸ਼ਬਦ ਨਾ ਨਿਕਲਿਆ। ਵੀਰੋ ਦੇ ਬੋਲ ਸੁਣ ਕੇ ਤਾਂ ਜਿਵੇਂ ਲਾਲੀ ਦੀ ਜਾਨ ਹੀ ਨਿਕਲ ਗਈ ਸੀ। ਲਾਲੀ ਦੀਆਂ ਅੱਖਾਂ ਵਿੱਚੋਂ ਅੱਥਰੂਆਂ ਦਾ ਮੀਂਹ ਵਗਣ ਲੱਗ ਪਿਆ ਸੀ। ਲੱਤਾਂ ਵਿੱਚ ਜਿਵੇਂ ਜਾਨ ਹੀ ਨਹੀਂ ਬਚੀ ਸੀ। ਸਾਰਾ ਸਰੀਰ ਕੰਬਣ ਲੱਗ ਪਿਆ। ਲਾਲੀ ਕੰਧ ਨੂੰ ਹੱਥ ਪਾਉਂਦੀ ਹੋਈ ਉੱਥੇ ਹੀ ਡਿੱਗ ਪਈ। ਵੀਰੋ ਨੇ ਪਿੱਛੇ ਮੁੜ ਕੇ ਦੇਖਿਆ, ਲਾਲੀ ਉੱਥੇ ਨਹੀਂ ਸੀ। ਉਸ ਨੂੰ ਲੱਗਿਆ ਕਿ ਚਲੀ ਗਈ ਹੈ। ਉਹ ਫਿਰ ਤੋਂ ਆਪਣੇ ਹੁਸਨ ਨੂੰ ਆਪਣੇ ਯਾਰ ਲਈ ਸੰਗਾਰਨ ਲੱਗ ਪਈ। ਲਾਲੀ ਕਿੰਨਾ ਹੀ ਚਿਰ ਉੱਥੇ ਡਿੱਗੀ ਹੁਬਕੀ ਹੁਬਕੀ ਰੋਂਦੀ ਰਹੀ। ਆਪਣੇ ਮਾਂ-ਪਿਓ ਨੂੰ ਯਾਦ ਕਰਦੀ ਲਾਲੀ ਖੁਦ ਵੀ ਉਹਨਾਂ ਦੇ ਕੋਲ ਜਾਣਾ ਚਾਹੁੰਦੀ ਸੀ। ਰੋਂਦੀ ਹੋਈ ਲਾਲੀ ਨੂੰ ਚੁੱਪ ਕਰਵਾਉਣ ਲਈ ਕਿਹੜਾ ਉਹਦੀ ਮਾਂ ਬੈਠੀ ਸੀ, ਜੋ ਲਾਲੀ ਨੂੰ ਕਹਿੰਦੀ ਵੀ ਚੁੱਪ ਹੋ ਜਾ ਪੁੱਤ, ਜਾਂ ਫਿਰ ਰੋਂਦੀ ਹੋਈ ਲਾਲੀ ਦਾ ਸਿਰ ਆਪਣੀ ਬੁੱਕਲ ਵਿੱਚ ਰੱਖ ਲੈਂਦੀ, ਜਾਂ ਫਿਰ ਉਹਦਾ ਪਿਓ ਨਾਲ-ਨਾਲ ਸਿਰ ਤੇ ਹੱਥ ਫੇਰਦਾ ਤੇ ਕਹਿੰਦਾ ਕਿ ਰੋਈਦਾ ਨਹੀਂ ਹੁੰਦਾ ਪੁੱਤ, ਜਾਂ ਫਿਰ ਰੋਂਦੀ ਹੋਈ ਲਾਲੀ ਨੂੰ ਆਪਣੀ ਬੁੱਕਲ ਵਿੱਚ ਚੁੱਕ ਲੈਂਦੇ। ਹੁਣ ਲਾਲੀ ਕੋਲ ਸਿਰਫ਼ ਜ਼ਿੰਦਗੀ ਸੀ, ਉਹ ਵੀ ਅੱਧਮੋਈ ਜਿਹੀ ਸੀ। ਲਾਲੀ ਨੂੰ ਦੁੱਖ ਤਕਲੀਫ਼ਾਂ ਨੇ ਭਾਵੇਂ ਪੱਥਰ ਬਣਾ ਦਿੱਤਾ ਸੀ, ਪਰ ਫਿਰ ਵੀ ਵੀਰੋ ਦੀਆਂ ਗੱਲਾਂ ਨਾਲ ਲਾਲੀ ਨੂੰ ਅੰਦਰ ਤੱਕ ਪੀੜ ਹੋਣ ਲੱਗੀ ਸੀ। ਕਿੰਨਾ ਹੀ ਚਿਰ ਲਾਲੀ ਉੱਥੇ ਬੈਠੀ ਕਿਸਮਤ ਨੂੰ ਦੋਸ਼ ਦਿੰਦੀ ਹੋਈ ਰੋਂਦੀ ਰਹੀ। ਉਧਰ ਵੀਰੋ ਆਪਣਾ ਤਿਆਰ ਹੋਣ ਵਾਲਾ ਕੰਮ ਨਿਬੇੜ ਕੇ ਜਦੋਂ ਚਾਈਂ-ਚਾਈਂ ਕਮਰੇ 'ਚੋਂ ਬਾਹਰ ਆਈ ਤਾਂ ਲਾਲੀ ਨੂੰ ਉੱਥੇ ਬੈਠੀ ਰੋਂਦੀ ਦੇਖ ਕੇ ਲਾਲੀ ਫਿਰ ਤੋਂ ਬੋਲਣ ਲੱਗ ਪਈ। ਲਾਲੀ ਆਪਣੀਆਂ ਅੱਖਾਂ ਨੂੰ ਪੂੰਝਦੀ ਹੋਈ ਉੱਠਣ ਦੀ ਕੋਸ਼ਿਸ਼ ਕਰਨ ਲੱਗੀ। ਵੀਰੋ ਲਾਲੀ ਦੇ ਨੇੜੇ ਹੋਈ ਤੇ ਪੈਰ ਨਾਲ ਜ਼ੋਰ ਦੀ ਠੁੱਡ ਮਾਰਦੀ ਹੋਈ ਲਾਲੀ ਨੂੰ ਉੱਠਣ ਲਈ ਕਹਿਣ ਲੱਗੀ। ਵੀਰੋ ਦੇ ਪੈਰ ਦੀ ਠੁੱਡ ਵੱਜਣ ਨਾਲ ਖੜ੍ਹੀ ਹੁੰਦੀ ਲਾਲੀ ਫਿਰ ਤੋਂ ਥੱਲੇ ਡਿੱਗ ਪਈ। ਵੀਰੋ ਲਾਲੀ ਨੂੰ ਫਿਰ ਤੋਂ ਮੰਦਾ ਬੋਲਣ ਲੱਗ ਪਈ। ਵੀਰੋ ਨੇ ਲਾਲੀ ਨੂੰ ਤਿੰਨ ਚਾਰ ਵਾਰ ਪੈਰ ਨਾਲ ਠੇਡਾ ਮਾਰਿਆ। ਲਾਲੀ ਦਰਦ ਨਾਲ ਫਿਰ ਤੋਂ ਰੋਣ ਲੱਗ ਪਈ। ਲਾਲੀ ਨੂੰ ਰੋਂਦੀ ਦੇਖ ਕੇ ਵੀਰੋ ਨੂੰ ਲਾਲੀ ਤੇ ਹੋਰ ਜ਼ਿਆਦਾ ਗੁੱਸਾ ਆਉਣ ਲੱਗ ਪਿਆ। ਲਾਲੀ ਨੂੰ ਉੱਠਣ ਲਈ ਕਹਿੰਦੀ ਹੋਈ ਵੀਰੋ ਲਾਲੀ ਨੂੰ ਗਾਲ੍ਹਾਂ ਵੀ ਕੱਢਣ ਲੱਗ ਪਈ।
ਲਾਲੀ ਨੂੰ ਖੜ੍ਹੀ ਕਰਨ ਲਈ ਵੀਰੋ ਨੇ ਲਾਲੀ ਨੂੰ ਵਾਲਾਂ ਤੋਂ ਫੜ ਕੇ ਉੱਪਰ ਨੂੰ ਖਿੱਚ ਲਿਆ, ਜਿਸ ਨਾਲ ਲਾਲੀ ਨੂੰ ਹੋਰ ਜ਼ਿਆਦਾ ਦਰਦ ਤਕਲੀਫ਼ ਹੋਣ ਲੱਗੀ। ਰੋਂਦੀ ਹੋਈ ਲਾਲੀ ਵੀਰੋ ਨੂੰ ਛੱਡਣ ਲਈ ਵੀ ਕਹਿ ਰਹੀ ਸੀ। ਵੀਰੋ ਨੂੰ ਤਾਂ ਜਿਵੇਂ ਲਾਲੀ ਦੀ ਤਕਲੀਫ਼ ਨਾਲ ਸਕੂਨ ਮਿਲ ਰਿਹਾ ਹੋਵੇ। ਵੀਰੋ ਓਨੀ ਹੀ ਜ਼ਿਆਦਾ ਤਕਲੀਫ਼ ਲਾਲੀ ਨੂੰ ਦੇਣ ਲੱਗ ਪਈ। ਲਾਲੀ ਦੇ ਵਾਲਾਂ ਨੂੰ ਜ਼ੋਰ ਨਾਲ ਖਿੱਚਦੀ ਵੀਰੋ ਨੇ ਲਾਲੀ ਨੂੰ ਖੜ੍ਹੀ ਕਰ ਲਿਆ ਅਤੇ ਖਿੱਚ ਕੇ ਆਪਣੇ ਕਮਰੇ ਵਿੱਚ ਲੈ ਗਈ। ਲਾਲੀ ਵੀਰੋ ਨੂੰ ਛੱਡਣ ਲਈ ਵੀ ਕਹਿੰਦੀ ਰਹੀ, ਪਰ ਵੀਰੋ ਨੇ ਲਾਲੀ ਦੀ ਇੱਕ ਨਾ ਸੁਣੀ। ਆਪਣੇ ਕਮਰੇ ਵਿੱਚ ਲਿਜਾ ਕੇ ਵੀਰੋ ਨੇ ਲਾਲੀ ਨੂੰ ਥੱਲੇ ਹੀ ਸੁਟਾ ਦਿੱਤਾ। ਲਾਲੀ ਦਾ ਮੱਥਾ ਕੰਧ ਨਾਲ ਵੱਜ ਗਿਆ, ਪਰ ਇਸ ਦਾ ਵੀਰੋ ਨੂੰ ਕੋਈ ਫਰਕ ਨਹੀਂ ਸੀ ਪੈਂਦਾ। ਉਸ ਨੂੰ ਤਾਂ ਲਾਲੀ ਦੀ ਤਕਲੀਫ਼ ਨਾਲ ਸਕੂਨ ਮਿਲਦਾ ਸੀ। ਦਰਦ ਨਾਲ ਰੋਂਦੀ ਬਿਲਕਦੀ ਲਾਲੀ ਦੇ ਕੋਲ ਨੂੰ ਬੈਠਦੀ ਵੀਰੋ ਨੇ ਲਾਲੀ ਦਾ ਹੰਝੂਆਂ ਨਾਲ ਭਰਿਆ ਮੂੰਹ ਆਪਣੇ ਹੱਥਾਂ ਵਿੱਚ ਫੜ ਲਿਆ। ਕਿਉਂ, ਤਕਲੀਫ਼ ਹੋ ਰਹੀ ਤੈਨੂੰ? ਆਹ ਜਿਹੜੀ ਜਵਾਨੀ ਤੈਨੂੰ ਚੜ੍ਹੀ ਐ, ਇਹਨੂੰ ਐਵੇਂ ਹੀ ਉਤਾਰਨਾ ਪਊ। ਬੜੀ ਮੜਕ ਮੜਕ ਕੇ ਤੁਰਦੀ ਸੀ। ਕੁਝ ਜ਼ਿਆਦਾ ਹੀ ਅੱਗ ਲੱਗੀ ਐ ਤੇਰੇ ਅੰਦਰ। ਇੱਥੇ ਮੈਂ ਤੇਰਾ ਇਹੋ ਜਿਹਾ ਕੁਝ ਨਹੀਂ ਚੱਲਣ ਦੇਣਾ। ਲਾਲੀ ਦੇ ਜਬਾੜਿਆਂ ਨੂੰ ਹੱਥਾਂ ਵਿੱਚ ਘੁੱਟਦੀ ਹੋਈ ਵੀਰੋ ਲਾਲੀ ਨੂੰ ਗੁੱਸੇ ਵਿੱਚ ਬੋਲ ਰਹੀ ਸੀ। ਲਾਲੀ ਆਪਣੇ ਹੱਥਾਂ ਨਾਲ ਮਾਮੀ ਵੀਰੋ ਦੀ ਬਾਂਹ ਨੂੰ ਫੜ ਕੇ ਆਪਣੇ ਆਪ ਤੋਂ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਦਰਦ ਨਾਲ ਤੜਪ ਵੀ ਰਹੀ ਸੀ, ਰੋ ਵੀ ਰਹੀ ਸੀ। ਵੀਰੋ ਨੇ ਲਾਲੀ ਨੂੰ ਜ਼ੋਰ ਦੀ ਕੱਸ ਕੇ ਫੜਿਆ ਹੋਇਆ ਸੀ। ਥੱਲੇ ਡਿੱਗੀ ਲਾਲੀ ਨੂੰ ਉੱਪਰ ਖੜ੍ਹੀ ਵੀਰੋ ਨੇ ਪੈਰ ਦੀ ਠੁੱਡ ਨਾਲ ਤਿੰਨ ਚਾਰ ਵਾਰ ਠੇਡੇ ਵੀ ਮਾਰ ਦਿੱਤੇ। ਲਾਲੀ ਦਰਦ ਨਾਲ ਹੋਰ ਵੀ ਜ਼ਿਆਦਾ ਰੋਣ ਲੱਗ ਪਈ, ਪਰ ਲਾਲੀ ਦੀ ਆਵਾਜ਼ ਬਾਹਰ ਵੀ ਨਾ ਜਾਵੇ, ਇਸ ਲਈ ਵੀਰੋ ਨੇ ਲਾਲੀ ਦਾ ਘੁੱਟਿਆ ਹੋਇਆ ਮੂੰਹ ਛੱਡ ਕੇ ਲਾਲੀ ਦੀ ਚੁੰਨੀ ਨੂੰ ਉਹਦੇ ਮੂੰਹ ਵਿੱਚ ਹੀ ਤੁੰਨ ਦਿੱਤਾ। ਨਾਲ-ਨਾਲ ਵੀਰੋ ਲਾਲੀ ਨੂੰ ਗੁੱਸੇ ਵਿੱਚ ਬੋਲ ਵੀ ਰਹੀ ਸੀ ਤੇ ਧਮਕਾ ਵੀ ਰਹੀ ਸੀ ਕਿ ਜੇਕਰ ਕਿਸੇ ਨੂੰ ਦੱਸਿਆ, ਫਿਰ ਤੇਰੀ ਹਾਲਤ ਇਸ ਤੋਂ ਵੀ ਜ਼ਿਆਦਾ ਭੈੜੀ ਕਰ ਦੇਵਾਂਗੀ। ਵੀਰੋ ਲਾਲੀ ਨੂੰ ਹੋਰ ਵੀ ਬਹੁਤ ਜ਼ਿਆਦਾ ਗੰਦਾ ਮੰਦਾ ਬੋਲ ਰਹੀ ਸੀ। ਲਾਲੀ ਸਿਵਾਏ ਰੋਣ ਦੇ ਕੁਝ ਵੀ ਨਹੀਂ ਸੀ ਕਰ ਸਕਦੀ। ਪਰ ਲਾਲੀ ਨੂੰ ਸਮਝ ਵੀ ਨਹੀਂ ਆ ਰਿਹਾ ਸੀ ਕਿ ਵੀਰੋ ਮਾਮੀ ਮੇਰੇ ਨਾਲ ਇਸ ਤਰ੍ਹਾਂ ਕਿਉਂ ਕੁੱਟਮਾਰ ਕਰ ਰਹੀ ਹੈ। ਮੈਂ ਤਾਂ ਇਹੋ ਜਿਹਾ ਕੁਝ ਵੀ ਨਹੀਂ ਕੀਤਾ, ਫਿਰ ਕਿਉਂ ਮੈਨੂੰ ਇੰਨੀਆਂ ਗੰਦੀਆਂ ਗਾਲਾਂ ਦੇ ਰਹੀ ਹੈ? ਆਖਰ ਨੂੰ ਜਦੋਂ ਵੀਰੋ ਲਾਲੀ ਨੂੰ ਗੰਦਾ ਮੰਦਾ ਬੋਲ ਕੇ ਖੁਦ ਹੀ ਥੱਕ ਗਈ, ਤਾਂ ਲਾਲੀ ਨੂੰ ਵਾਲਾਂ ਤੋਂ ਫੜ ਕੇ ਖੜ੍ਹਾ ਕਰਦੀ ਹੋਈ ਲਾਲੀ ਨੂੰ ਕਹਿਣ ਲੱਗੀ ਕਿ ਹੁਣ ਆਪਣਾ ਰੋਣ ਧੋਣ ਦਾ ਡਰਾਮਾ ਖਤਮ ਕਰ ਤੇ ਜਲਦੀ ਨਾਲ ਬਾਹਰ ਆ ਕੇ ਬਾਕੀ ਰਹਿੰਦੇ ਕੰਮ ਕਰ। ਜੇ ਮੈਨੂੰ ਅੱਜ ਤੋਂ ਬਾਅਦ ਪਤਾ ਲੱਗਿਆ ਕਿ ਤੂੰ ਕਿਸੇ ਵੱਲ ਅੱਖ ਚੱਕ ਕੇ ਦੇਖੀ, ਤਾਂ ਫਿਰ ਆਪਣੇ ਆਪ ਨੂੰ ਸੋਚ ਲਵੀਂ ਕਿ ਤੇਰੇ ਨਾਲ ਕੀ ਬਣੂਗੀ। ਹੁਣ ਚੁੱਪਚਾਪ ਹੋ ਜਾ ਤੇ ਰਸੋਈ ਵਿੱਚ ਜਾ। ਲਾਲੀ ਨੂੰ ਬਾਂਹ ਤੋਂ ਫੜ ਕੇ ਆਪਣੇ ਕਮਰੇ ਦੇ ਬਾਹਰ ਕਰਦੀ ਵੀਰੋ ਨੇ ਬੜੇ ਹੀ ਗੁੱਸੇ ਨਾਲ ਲਾਲੀ ਨੂੰ ਕਿਹਾ।
ਲਾਲੀ ਵਿਚਾਰੀ ਚੁੱਪਚਾਪ ਹੀ ਕਮਰੇ ਦੇ ਬਾਹਰ ਆ ਕੇ ਕੰਧ ਨਾਲ ਲੱਗ ਗਈ। ਆਪਣੀ ਚੁੰਨੀ ਨਾਲ ਆਪਣੇ ਮੂੰਹ ਨੂੰ ਬੰਦ ਕਰਦੀ ਹੋਈ ਹੁਬਕੀ-ਹੁਬਕੀ ਰੋਣ ਲੱਗ ਪਈ। ਲਾਲੀ ਦਾ ਦਿਲ ਤਾਂ ਕਰਦਾ ਸੀ ਕਿ ਉੱਚੀ-ਉੱਚੀ ਰੋਵਾਂ, ਇੰਨਾ ਜ਼ਿਆਦਾ ਉੱਚੀ ਰੋਵਾਂ ਕਿ ਮੇਰੇ ਹੌਂਕਿਆਂ ਦੀ ਗੂੰਜ ਮੇਰੇ ਮਾਂ-ਪਿਓ ਨੂੰ ਸੁਣਾਈ ਦੇ ਜਾਵੇ। ਜੇ ਕਿਤੇ ਚੰਦਰਾ ਰੱਬ ਸੁਣਦਾ ਹੋਵੇ, ਉਹਦੇ ਵੀ ਕਾਲਜੇ ਨੂੰ ਚੀਰ ਜਾਵੇ। ਰੋਂਦੀ ਹੋਈ ਲਾਲੀ ਕਿੰਨਾ ਹੀ ਚਿਰ ਉੱਥੇ ਬੈਠੀ ਰੋਂਦੀ ਰਹੀ। ਆਪਣੇ ਮਾਂ-ਪਿਓ ਨੂੰ ਯਾਦ ਕਰਦਿਆਂ ਲਾਲੀ ਦੀਆਂ ਅੱਖਾਂ ਤੇ ਦਿਲ ਹੋਰ ਵੀ ਜ਼ਿਆਦਾ ਰੋਣ ਲੱਗ ਜਾਂਦਾ। ਪਰ ਦੋਸ਼ ਦੇਵਾਂ ਵੀ ਤਾਂ ਕਿਹਨੂੰ? ਆਪਣੇ ਰੱਬ ਨੂੰ, ਜਿਸ ਨੇ ਸਿਵਾਏ ਦੁੱਖ ਤਕਲੀਫਾਂ ਦੇ ਜ਼ਿੰਦਗੀ ਵਿੱਚ ਕੁਝ ਹੋਰ ਲਿਖਿਆ ਹੀ ਨਹੀਂ, ਜਾਂ ਫਿਰ ਆਪਣੇ ਮਾਂ-ਪਿਓ ਤੇ ਦਾਦੀ ਨੂੰ ਦੋਸ਼ ਦੇਵਾਂ, ਜਿਨ੍ਹਾਂ ਨੇ ਮੈਨੂੰ ਨਰਕਾਂ ਭਰੀ ਦੁਨੀਆ ਵਿੱਚ ਇਕੱਲੇ ਛੱਡ ਦਿੱਤਾ, ਜਿੱਥੇ ਜਿਸਮਾਂ ਦੇ ਭੁੱਖੇ ਭੇੜੀਏ ਕਦਮ-ਕਦਮ ਤੇ ਜਿਸਮ ਨੂੰ ਨੋਚਣ ਲਈ ਬੈਠੇ ਨੇ, ਜਾਂ ਫਿਰ ਆਪਣੀ ਕਿਸਮਤ ਨੂੰ ਦੋਸ਼ ਦੇਵਾਂ, ਜਿਹੜੀ ਹਰ ਪਲ ਦਗਾ ਹੀ ਕਮਾਉਂਦੀ ਹੈ। ਲਾਲੀ ਨੇ ਭਾਵੇਂ ਆਪਣੇ ਮੂੰਹ ਨੂੰ ਚੁੰਨੀ ਨਾਲ ਬੰਦ ਕਰ ਰੱਖਿਆ ਸੀ, ਪਰ ਫਿਰ ਵੀ ਉਹਦੇ ਰੋਣ ਦੀ, ਹੌਂਕਿਆਂ ਦੀ ਆਵਾਜ਼ ਬਾਹਰ ਨਿਕਲ ਰਹੀ ਸੀ ਤੇ ਵੀਰੋ ਨੂੰ ਕਮਰੇ ਵਿੱਚ ਖੜ੍ਹੀ ਨੂੰ ਸੁਣਾਈ ਵੀ ਦੇ ਰਹੀ ਸੀ। ਪਰ ਵੀਰੋ ਨੂੰ ਤਾਂ ਜਿਵੇਂ ਲਾਲੀ ਦੇ ਰੋਣ ਨਾਲ ਸਕੂਨ ਮਿਲ ਰਿਹਾ ਸੀ। ਲਾਲੀ ਦੇ ਹੌਂਕਿਆਂ ਦੀ ਆਵਾਜ਼ ਸੁਣ-ਸੁਣ ਕੇ ਵੀਰੋ ਦੇ ਚਿਹਰੇ ਤੇ ਤਾਂ ਜਿਵੇਂ ਨਿਖਾਰ ਹੀ ਆ ਰਿਹਾ ਸੀ। ਕਾਸ਼ ਤੋੜ ਦਿੰਦੇ ਉਸ ਸ਼ੀਸ਼ੇ ਨੂੰ, ਜਿਹੜੇ ਸ਼ੀਸ਼ੇ ਵਿੱਚ ਉਹ ਰੂਪ ਸ਼ਿੰਗਾਰਦੀ ਸੀ। ਬੇਵਫ਼ਾ ਕਹਿ ਦਿੰਦੇ ਉਸ ਚਿਹਰੇ ਨੂੰ, ਜਿਹੜੇ ਚਿਹਰੇ ਨੂੰ ਰੀਝਾਂ ਨਾਲ ਨਿਖਾਰਦੀ ਸੀ। ਉਹਨੇ ਬੱਦਲ ਵੀ ਤੜਫਾ ਸੁੱਟੇ, ਜਦ ਕਾਲੀਆਂ ਸ਼ੀਸ਼ੇ ਮੂਹਰੇ ਖੜ੍ਹੀ ਵੀਰੋ ਆਪਣੇ ਯਾਰ ਲਈ ਆਪਣੇ ਹੁਸਨ ਨੂੰ ਹੋਰ ਵੀ ਜ਼ਿਆਦਾ ਸ਼ਿੰਗਾਰਨ ਲੱਗੀ ਹੋਈ ਸੀ। ਵੀਰੋ ਨਵੀਂ ਦੁਲਹਨ ਵਾਂਗ ਸਜ ਕੇ ਤਿਆਰ ਹੋ ਚੁੱਕੀ ਸੀ। ਵੀਰੋ ਨੂੰ ਦੇਖ ਕੇ ਲੱਗਦਾ ਸੀ ਕਿ ਜਿਵੇਂ ਵੀਰੋ ਸੱਜ ਵਿਆਹੀ ਹੀ ਹੋਵੇ। ਵੀਰੋ ਆਪਣੇ ਆਪ ਨੂੰ ਹੋਰ ਵੀ ਜ਼ਿਆਦਾ ਖੂਬਸੂਰਤ ਬਣਾਉਣ ਵਿੱਚ ਵਿਅਸਤ ਸੀ। ਉਧਰ ਲਾਲੀ ਕਿੰਨਾ ਹੀ ਚਿਰ ਬੈਠੀ ਰੋਂਦੀ ਬਿਲਕਦੀ ਰਹੀ। ਆਖਰ ਨੂੰ ਲਾਲੀ ਨੂੰ ਖੁਦ ਨੂੰ ਹੀ ਖੁਦ ਹੀ ਸੰਭਾਲਣਾ ਪਿਆ। ਹੌਲੀ-ਹੌਲੀ ਉੱਠਦੀ ਹੋਈ ਲਾਲੀ ਨੇ ਆਪਣੀ ਕੁੜਤੀ ਦਾ ਪੱਲਾ ਚੁੱਕ ਕੇ ਆਪਣੇ ਚਿਹਰੇ ਨੂੰ ਸਾਫ਼ ਕੀਤਾ। ਅੱਖਾਂ ਵਿੱਚ ਆਏ ਅੱਥਰੂਆਂ ਨੂੰ ਸਾਫ਼ ਕਰਦੀ ਹੋਈ ਲਾਲੀ ਲੜਖੜਾਉਂਦੇ ਹੋਏ ਕਦਮਾਂ ਨਾਲ ਰਸੋਈ ਵੱਲ ਚਲੀ ਗਈ। ਇੱਕ ਦੋ ਕੰਮ ਜਿਹੜੇ ਬਾਕੀ ਰਹਿੰਦੇ ਸਨ, ਉਹਨਾਂ ਨੂੰ ਕਰਨ ਲੱਗ ਪਈ। ਲਾਲੀ ਨੇ ਆਪਣੀ ਨਾਨੀ ਅਤੇ ਆਪਣੇ ਮਾਮੇ ਨੂੰ ਤਾਂ ਰੋਟੀ ਖਵਾ ਦਿੱਤੀ ਸੀ। ਵੀਰੋ ਮਾਮੀ ਨੂੰ ਰੋਟੀ ਖਾਣ ਲਈ ਹੀ ਕਹਿਣ ਗਈ ਸੀ, ਖੁਦ ਵੀ ਨਹੀਂ ਖਾਧੀ ਸੀ ਹਲੇ ਤੱਕ। ਲਾਲੀ ਨੇ ਰੋਟੀਆਂ ਵਾਲਾ ਡੱਬਾ ਉਸੇ ਤਰ੍ਹਾਂ ਹੀ ਬੰਦ ਕਰ ਦਿੱਤਾ। ਬਾਕੀ ਦੇ ਕੰਮ ਲਾਲੀ ਨੇ ਰੋਂਦੀ-ਰੋਂਦੀ ਨੇ ਨਿਬੇੜ ਲਏ। ਲਾਲੀ ਅਜੇ ਰਸੋਈ ਵਿੱਚ ਹੀ ਸੀ ਕਿ ਵੀਰੋ ਵੀ ਰਸੋਈ ਵਿੱਚ ਆ ਗਈ। ਲਾਲੀ ਦੁੱਧ ਨੂੰ ਗਰਮ ਕਰਨ ਲੱਗੀ ਹੋਈ ਸੀ।
ਵੀਰੋ ਨੇ ਲਾਲੀ ਵੱਲ ਦੇਖਿਆ, ਉਹ ਹਾਲੇ ਵੀ ਰੋ ਰਹੀ ਸੀ। ਵੀਰੋ ਦਿਮਾਗ ਦੀ ਤੇਜ਼ ਚਲਾਕ ਜਨਾਨੀ ਸੀ। ਲਾਲੀ ਨੂੰ ਭਾਵੇਂ ਬਹੁਤ ਮੰਦਾ ਬੋਲਿਆ ਸੀ, ਪਰ ਵੀਰੋ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਲਾਲੀ ਕਿੰਨੀ ਭੋਲੀ ਕੁੜੀ ਹੈ। ਵੀਰੋ ਨੇ ਲਾਲੀ ਦੇ ਕੋਲ ਨੂੰ ਹੁੰਦੀ ਨੇ ਲਾਲੀ ਦੇ ਚਿਹਰੇ ਨੂੰ ਆਪਣੇ ਹੱਥਾਂ ਵਿੱਚ ਘੁੱਟ ਲਿਆ। ਲਾਲੀ ਦੀਆਂ ਅੱਖਾਂ ਹਾਲੇ ਵੀ ਰੋ ਰਹੀਆਂ ਸਨ। ਵੀਰੋ ਨੇ ਲਾਲੀ ਦਾ ਮੂੰਹ ਉੱਪਰ ਵੱਲ ਨੂੰ ਚੁੱਕਣਾ ਚਾਹਿਆ, ਪਰ ਲਾਲੀ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਵੀਰੋ ਨਾਲ ਲਾਲੀ ਦੀਆਂ ਅੱਖਾਂ ਵਿੱਚ ਆ ਰਹੇ ਹੰਝੂਆਂ ਨੂੰ ਆਪਣੀ ਚੁੰਨੀ ਨਾਲ ਸਾਫ਼ ਕਰਨ ਲੱਗ ਪਈ। ਰਸੋਈ ਵਿੱਚ ਲਾਲੀ ਅਤੇ ਵੀਰੋ ਦੋਵੇਂ ਹੀ ਸਨ। ਵੀਰੋ ਜਿੰਨੇ ਕੁ ਹੰਝੂਆਂ ਨੂੰ ਸਾਫ਼ ਕਰਦੀ, ਲਾਲੀ ਦੀਆਂ ਅੱਖਾਂ ਵਿੱਚੋਂ ਓਨੇ ਹੀ ਹੰਝੂ ਹੋਰ ਵਗਣ ਲੱਗ ਜਾਂਦੇ। ਵੀਰੋ ਨੇ ਲਾਲੀ ਨੂੰ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਲੈ ਲਿਆ। ਕੁਝ ਚਿਰ ਸ਼ਾਂਤ ਰਹਿਣ ਤੋਂ ਬਾਅਦ ਲਾਲੀ ਦੀ ਚੀਕ ਨਿਕਲ ਗਈ। ਵੀਰੋ ਨੂੰ ਘੁੱਟਦੀ ਹੋਈ ਲਾਲੀ ਰੋਣ ਲੱਗ ਪਈ। ਵੀਰੋ ਨੇ ਲਾਲੀ ਨੂੰ ਆਪਣੇਪਨ ਹੋਣ ਦਾ ਹੋਰ ਜ਼ਿਆਦਾ ਅਹਿਸਾਸ ਕਰਵਾਉਣ ਲਈ ਲਾਲੀ ਨੂੰ ਆਪਣੀ ਹਿੱਕ ਨਾਲ ਘੁੱਟ ਕੇ ਲਾਈ ਰੱਖਿਆ, ਪਰ ਦੋਵੇਂ ਹੀ ਬਿਲਕੁਲ ਸ਼ਾਂਤ ਸਨ। ਵੀਰੋ ਨੇ ਲਾਲੀ ਦੀਆਂ ਅੱਖਾਂ ਨੂੰ ਸਾਫ਼ ਕੀਤਾ ਅਤੇ ਪਿਆਰ ਨਾਲ ਲਾਲੀ ਦੇ ਸਿਰ ਤੇ ਹੱਥ ਫੇਰਨ ਲੱਗ ਪਈ। ਕੁਝ ਚਿਰ ਚੁੱਪ ਰਹਿਣ ਤੋਂ ਬਾਅਦ ਵੀਰੋ ਨੇ ਲਾਲੀ ਨੂੰ ਸੌਰੀ ਕਿਹਾ ਅਤੇ ਪਿਆਰ ਨਾਲ ਲਾਲੀ ਨੂੰ ਮਨਾਉਣ ਲੱਗ ਪਈ। ਪਰ ਵੀਰੋ ਦਾ ਵਿਵਹਾਰ ਲਾਲੀ ਦੀ ਸੋਚ ਸਮਝ ਤੋਂ ਬਾਹਰ ਹੋ ਰਿਹਾ ਸੀ। ਲਾਲੀ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਇਹ ਉਹੀ ਵੀਰੋ ਹੈ ਜਿਹੜੀ ਕੁਝ ਮਿੰਟ ਪਹਿਲਾਂ ਮੈਨੂੰ ਗਾਲ੍ਹਾਂ ਕੱਢ ਰਹੀ ਸੀ ਤੇ ਮਾਰ ਰਹੀ ਸੀ। ਵੀਰੋ ਨੇ ਲਾਲੀ ਨੂੰ ਵਾਰ-ਵਾਰ ਸੌਰੀ ਕਿਹਾ, ਪਰ ਲਾਲੀ ਕੁਝ ਨਾ ਬੋਲੀ। ਵੀਰੋ ਨੇ ਲਾਲੀ ਨੂੰ ਸ਼ਾਂਤ ਕੀਤਾ ਅਤੇ ਬਾਹਰ ਜਾ ਕੇ ਆਰਾਮ ਕਰਨ ਲਈ ਕਿਹਾ ਅਤੇ ਕਹਿ ਦਿੱਤਾ ਕਿ ਬਾਕੀ ਦਾ ਕੰਮ ਮੈਂ ਕਰ ਲਵਾਂਗੀ। ਲਾਲੀ ਵੀਰੋ ਦੇ ਕਹੇ ਰਸੋਈ ਵਿੱਚੋਂ ਬਾਹਰ ਆ ਗਈ, ਪਰ ਲਾਲੀ ਨੂੰ ਵੀਰੋ ਦਾ ਵਿਵਹਾਰ ਸਮਝ ਵਿੱਚ ਨਹੀਂ ਆ ਰਿਹਾ ਸੀ। ਉਧਰ ਵੀਰੋ ਨੇ ਦੁੱਧ ਗਰਮ ਕਰਕੇ ਆਪਣਾ ਕੰਮ ਨਿਬੇੜ ਦਿੱਤਾ। ਕੁਝ ਚਿਰ ਖੜ੍ਹੀ ਆਪਣੇ ਹੀ ਖਿਆਲਾਂ ਵਿੱਚ ਗੁਆਚੀ ਰਹੀ। ਫਿਰ ਦੁੱਧ ਨੂੰ ਗਲਾਸਾਂ ਵਿੱਚ ਪਾ ਕੇ ਬਾਹਰ ਲੈ ਆਈ। ਕਿਸ਼ਨੇ ਅਤੇ ਬਿਸ਼ਨ ਕੌਰ ਨੂੰ ਫੜਾ ਕੇ ਲਾਲੀ ਦੇ ਮੰਜੇ ਕੋਲ ਚਲੀ ਗਈ। ਲਾਲੀ ਸਾਰੇ ਦਿਨ ਦੇ ਕੰਮ ਕਰਕੇ ਥੱਕ ਚੁੱਕੀ ਸੀ। ਲਾਲੀ ਨੂੰ ਮੰਜੇ ਤੇ ਪੈਂਦੀ ਨੂੰ ਹੀ ਨੀਂਦ ਆ ਗਈ ਸੀ। ਵੀਰੋ ਨੇ ਪਹਿਲਾਂ ਤਾਂ ਪਿਆਰ ਨਾਲ ਲਾਲੀ ਦੇ ਸਿਰ ਤੇ ਹੱਥ ਫੇਰਿਆ, ਫਿਰ ਲਾਲੀ ਨੂੰ ਉਠਾਉਣ ਲਈ ਆਵਾਜ਼ ਵੀ ਲਾਈ, ਪਰ ਲਾਲੀ ਨੂੰ ਥਕਾਵਟ ਕਰਕੇ ਨੀਂਦ ਆ ਚੁੱਕੀ ਸੀ। ਵੀਰੋ ਨੇ ਗਲਾਸ ਲਾਲੀ ਦੇ ਮੰਜੇ ਕੋਲ ਹੀ ਰੱਖ ਦਿੱਤਾ ਅਤੇ ਖੁਦ ਘਰ ਦਾ ਦਰਵਾਜ਼ਾ ਬੰਦ ਕਰਨ ਲਈ ਚਲੀ ਗਈ। ਵੀਰੋ ਦੀ ਤੋਰ ਪਹਿਲਾਂ ਨਾਲੋਂ ਵੀ ਜ਼ਿਆਦਾ ਮਸਤਾਨੀ ਹੋ ਚੁੱਕੀ ਸੀ। ਵੀਰੋ ਦੇ ਅੰਗ-ਅੰਗ ਨੂੰ ਦੁਬਾਰਾ ਤੋਂ ਜਵਾਨੀ ਚੜ੍ਹਨ ਲੱਗ ਪਈ ਸੀ। ਮੋਟੇ ਪੱਟ ਇੱਕ ਦੂਜੇ ਨਾਲ ਮੱਲੋ-ਮੱਲੀ ਖਹਿਣ ਲੱਗ ਪਏ ਸੀ। ਪੋਲੇ-ਪੋਲੇ ਪੱਬ ਜਦੋਂ ਬੋਚ-ਬੋਚ ਕੇ ਚੁੱਕਦੀ ਤਾਂ ਜਾਨ ਹੀ ਕੱਢ ਲੈਂਦੀ ਸੀ। ਉਧਰ ਕਿਸ਼ਨੇ ਤੇ ਬਿਸ਼ਨ ਕੌਰ ਨੂੰ ਵੀਰੋ ਨੇ ਪਹਿਲਾਂ ਹੀ ਟਿਕਾਣੇ ਤੇ ਲਾ ਦਿੱਤਾ ਸੀ। ਲਾਲੀ ਦਿਨ ਦੀ ਥਕਾਵਟ ਨਾਲ ਥੱਕੀ ਹੋਈ ਸੌਂ ਗਈ ਸੀ।
ਉਂਝ ਵੀ ਵੀਰੋ ਨੇ ਲਾਲੀ ਨੂੰ ਪਹਿਲਾਂ ਹੀ ਬਹੁਤ ਜ਼ਿਆਦਾ ਡਰਾ ਦਿੱਤਾ ਸੀ। ਵੀਰੋ ਦੇ ਡਰਾਵੇ ਤੇ ਰੋਹਬ ਅੱਗੇ ਲਾਲੀ ਦੀ ਜ਼ੁਬਾਨ ਖੁੱਲ੍ਹਣੀ ਤਾਂ ਦੂਰ, ਲਾਲੀ ਖੁੱਲ੍ਹ ਕੇ ਸਾਹ ਵੀ ਨਹੀਂ ਸੀ ਲੈ ਸਕਦੀ। ਵੀਰੋ ਅਸਮਾਨਾਂ ਵੱਲ ਵੇਖਦੀ ਹੋਈ ਜਾ ਰਹੀ ਸੀ। ਚੰਨ ਵਿੱਚੋਂ ਵੀ ਵੀਰੋ ਨੂੰ ਚਤਰੇ ਦਾ ਚਿਹਰਾ ਨਜ਼ਰ ਆ ਰਿਹਾ ਸੀ। ਚਤਰੇ ਨੂੰ ਯਾਦ ਕਰਦੀ ਕਰਦੀ ਵੀਰੋ ਦਰਵਾਜ਼ੇ ਤੱਕ ਆ ਗਈ। ਹੌਲੀ ਜਿਹੇ ਖੜਕਾ ਕੀਤੇ ਬਿਨਾਂ ਤਾਕੀ ਨੂੰ ਖੋਲ੍ਹ ਕੇ ਬਾਹਰ ਗਲੀ ਵੱਲ ਦੇਖਿਆ। ਬਾਹਰ ਗਲੀ ਵਿੱਚ ਪੂਰਾ ਹਨੇਰਾ ਹੋ ਚੁੱਕਿਆ ਸੀ ਤੇ ਸਾਰੀ ਗਲੀ ਸੁੰਨਸਾਨ ਪਈ ਹੋਈ ਸੀ। ਥੋੜ੍ਹੀ ਥੋੜ੍ਹੀ ਠੰਡ ਹੋਣ ਕਰਕੇ ਗਲੀ ਵਿੱਚ ਕੁੱਤੇ ਵੀ ਕੰਧ ਨਾਲ ਲੱਗ ਕੇ ਬੈਠੇ ਹੋਏ ਸਨ। ਵੀਰੋ ਅਜੇ ਉੱਥੇ ਹੀ ਖੜ੍ਹੀ ਸੀ ਕਿ ਵੀਰੋ ਨੂੰ ਸੁੰਨਸਾਨ ਪਈ ਗਲੀ ਵਿੱਚੋਂ ਕਿਸੇ ਦੇ ਆਉਣ ਦਾ ਅਹਿਸਾਸ ਹੋਣ ਲੱਗਿਆ। ਵੀਰੋ ਦਾ ਚਿਹਰਾ ਫੁੱਲਾਂ ਵਾਂਗ ਖਿੜਨ ਲੱਗ ਪਿਆ। ਵੀਰੋ ਨੇ ਸੋਚਿਆ ਸੀ ਕਿ ਚਤਰਾ ਕਾਫ਼ੀ ਰਾਤ ਨੂੰ ਆਵੇਗਾ, ਪਰ ਹੁਣ ਲੱਗਦਾ ਸੀ ਕਿ ਚਤਰੇ ਨੂੰ ਮੇਰੇ ਨਾਲੋਂ ਵੱਧ ਕਾਹਲੀ ਪਈ ਹੋਈ ਹੈ। ਵੀਰੋ ਤਖਤੇ ਦੇ ਨਾਲ ਲੱਗਦੀ ਹੋਈ ਆਪਣੀਆਂ ਮੁੱਠੀਆਂ ਨੂੰ ਘੁੱਟ ਕੇ ਖੜ੍ਹੀ ਹੋ ਗਈ। ਵੀਰੋ ਨੂੰ ਸੀ ਕਿ ਜਦੋਂ ਚਤਰਾ ਅੰਦਰ ਲੰਘ ਆਵੇਗਾ, ਮੈਂ ਉਸ ਨੂੰ ਪਿੱਛੇ ਤੋਂ ਘੁੱਟ ਕੇ ਜੱਫੀ ਪਾ ਲਵਾਂਗੀ। ਆਪਣੇ ਮਨ ਵਿੱਚ ਹੀ ਨਵੇਂ-ਨਵੇਂ ਖਿਆਲਾਂ ਨਾਲ ਖੁਸ਼ ਹੁੰਦੀ ਵੀਰੋ ਚਤਰੇ ਦੇ ਆਉਣ ਦਾ ਇੰਤਜ਼ਾਰ ਕਰਨ ਲੱਗੀ। ਬਿਲਕੁਲ ਸ਼ਾਂਤ ਪਾਣੀ ਵਾਂਗ ਖੜ੍ਹੀ ਵੀਰੋ ਨੂੰ ਆਪਣੇ ਦਿਲ ਦੀ ਧੜਕਣ ਵੀ ਸ਼ਾਂਤ ਟਿਕੀ ਰਾਤ ਵਿੱਚ ਸ਼ੋਰ ਕਰਦੀ ਸੁਣਾਈ ਦੇ ਰਹੀ ਸੀ। ਵੀਰੋ ਦਾ ਧੱਕ-ਧੱਕ ਕਰਦਾ ਦਿਲ ਜਿਵੇਂ ਹੁਣ ਹੋਰ ਵੀ ਜ਼ਿਆਦਾ ਤੇਜ਼ੀ ਨਾਲ ਧੜਕਣ ਲੱਗ ਪਿਆ ਸੀ। ਆਪਣੇ ਦਿਲ ਦੀ ਧੜਕਣ ਨੂੰ ਸ਼ਾਂਤ ਕਰਦੀ ਵੀਰੋ ਕਿੰਨਾ ਹੀ ਚਿਰ ਚਤਰੇ ਦੇ ਇੰਤਜ਼ਾਰ ਵਿੱਚ ਆਪਣੇ ਸਾਹਾਂ ਨੂੰ ਰੋਕ ਕੇ ਖੜ੍ਹੀ ਰਹੀ। ਜਦੋਂ ਕਾਫ਼ੀ ਦੇਰ ਤੱਕ ਚਤਰਾ ਅੰਦਰ ਨਾ ਆਇਆ ਤਾਂ ਦੁਬਾਰਾ ਤੋਂ ਹੌਲੀ ਜਿਹੇ ਤਾਕੀ ਖੋਲ੍ਹ ਕੇ ਗਲੀ ਵੱਲ ਦੇਖਣ ਲੱਗ ਪਈ। ਕਾਲੀ ਹਨੇਰੀ ਰਾਤ ਵਿੱਚ ਗਲੀ ਸੁੰਨਸਾਨ ਪਈ ਹੋਈ ਸੀ। ਦੂਰ-ਦੂਰ ਤੱਕ ਕੋਈ ਵੀ ਨਜ਼ਰ ਨਹੀਂ ਆ ਰਿਹਾ ਸੀ। ਵੀਰੋ ਫਿਰ ਵੀ ਕੁਝ ਚਿਰ ਠੰਡ ਵਿੱਚ ਖੜ੍ਹੀ ਚਤਰੇ ਦੇ ਆਉਣ ਦਾ ਇੰਤਜ਼ਾਰ ਕਰਦੀ ਰਹੀ। ਜਦੋਂ ਚਤਰਾ ਨਾ ਆਇਆ ਤਾਂ ਵੀਰੋ ਦਰਵਾਜ਼ੇ ਨੂੰ ਕੁੰਡੀ ਲਾਏ ਬਿਨਾਂ ਹੀ ਅੰਦਰ ਆ ਗਈ। ਜਦੋਂ ਤੱਕ ਵੀਰੋ ਆਈ, ਉਦੋਂ ਤੱਕ ਕਿਸ਼ਨਾ ਤੇ ਬਿਸ਼ਨ ਕੌਰ ਸੌ ਚੁੱਕੇ ਸਨ ਅਤੇ ਲਾਲੀ ਵੀ ਗੂੜ੍ਹੀ ਨੀਂਦ ਵਿੱਚ ਪ੍ਰਵੇਸ਼ ਕਰ ਚੁੱਕੀ ਸੀ। ਵੀਰੋ ਨੇ ਲਾਲੀ ਦੇ ਮੰਜੇ ਦੀਆਂ ਦੋਣਾਂ ਵੱਲ ਪਏ ਖੇਸ ਨੂੰ ਚੁੱਕ
ਕਹਾਣੀ ਸੁਣਨ ਲਈ ਧੰਨਵਾਦ ਜੀ। ਅਗਲੇ ਭਾਗ ਜਾਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।